ਪਤੇ ਪਰਵਾਹ ਕਰੋ ਜੀ ਵੰਥੂ ਜੀ ਦਾ ਖਾਲਸਾ ਭਾਈ ਜੀ ਕੀ ਪਤੇ ਅਚਨ ਪਹਿਲੀ ਸਾਰੀ ਬినా ਬਾਦਲ ਸਾਹਿਬ ਦੇ ਆਸ਼ੀਰਵਾਦ ਜਿਥੇ ਉਹਨਾਂ ਦੀ ਕਾਟ ਸਾਰੇ ਸੂਬੇ ਨੂੰ ਹਮੇਸ਼ਾ ਹੀ ਮਹਿਸੂਸ ਹੋ ਗਈ ਲੇਕਿਨ ਬਾਦਲ ਪਿੰਡ ਦਾ ਹਰੇਕ ਪਰਿਵਾਰ ਬਾਕੂ ਬਾਦਲ ਦੇ ਨਾਲ ਇਸ ਤਰ੍ਹਾਂ ਜੁੜਿਆ ਹੋਇਆ ਸੀ ਕਿ ਤੀਰੀ ਤੇਰੀ ਕਰੇ ਤੁਸੀਂ ਨਹੀਂ ਤੁਹਾਡੇ ਵੱਡੇ-ਵਡੇਰੇ ਵੀ ਉਹਨਾਂ ਦੇ ਪਰਿਵਾਰ ਦੀ ਤਰ੍ਹਾਂ ਸਨ ਅੱਜ ਮੇਰੀ ਮੈਨਾਂ ਦੇ ਅੱਖਾਂ ਵਿੱਚ ਵੀ ਮੇਰੇ ਵਰਗੋ ਮੇਰੇ ਵਰਗੇ ਆਪ ਸੂਆ ਜਾਂਦੇ ਨੇ ਉਹਨਾਂ ਨੂੰ ਯਾਦ ਕਰਕੇ ਇਹੋ ਜੀ ਉਹਨਾਂ ਦੀ ਸੇਵਾ ਇਹੋ ਜਿਹਾ ਪਿਆਰ ਇੱਕ ਇੱਕ ਦਰਵਾਜ਼ੇ ਨਾਲ ਤੇ ਅੱਜ ਜਦ ਆਪਾਂ ਸੁਣਦੇ ਆ ਕਿਵੇਂ ਵਿਰੋਧੀ ਆ ਕੇ ਬਾਦਲ ਸਾਹਿਬ ਨੂੰ ਭੰਡਦੇ ਨੇ ਜਿਹੜੇ ਬਾਦਲ ਸਾਹਿਬ ਨੇ ਤੁਹਾਡੀ ਇੱਕ ਇੱਕ ਣਕੀ ਤਕਲੀਫ ਨੂੰ ਆਪਣੀ ਤਕਲੀਫ ਸਮਝ ਕੇ ਉਹਨਾਂ ਨੇ ਤੁਹਾਡੀ ਬਾਹ ਫੜੀ ਸੁੱਖ ਦੁੱਖ ਚੇ ਤੁਹਾਡਾ ਸਾਥ ਦਿੱਤਾ ਅੱਜ ਬਹੁਤ ਵੱਡਾ ਦੁੱਖ ਹੁੰਦਾ ਹੈ ਕੀ ਸਿਆਸੀ ਨਾਂ ਲੈਣ ਵਾਸਤੇ ਇਹ ਵੀ ਨਹੀਂ ਕਿ ਇੱਕ ਦਰਵੇਸ਼ ਸਿਆਸਤਦਾਨ ਜਾਂ ਇੱਕ ਬਾਪੂ ਜਿਹੜਾ ਸਾਡੇ ਵਿੱਚ ਨਹੀਂ ਰਹਾ ਘਟ ਤੋਂ ਘਟ ਖਿੰਦਾ ਉਹਨਾਂ ਨੂੰ ਬਖਸ਼ਦੇ ਮੇਕਨ ਇਹ ਗੰਦੀ ਸਿਆਸਤ ਇੱਕੋ ਜੀ ਹੋ ਗਈ ਜਿਹੜੇ ਬਾਦਲ ਸਾਹਿਬ ਨੇ ਕਦੇ ਵੀ ਕਿਨੂੰ ਕਿਦੇ ਵਾਸਤੇ ਕਦੇ ਵੀ ਮਾੜਾ ਸ਼ਬਦ ਨਹੀਂ ਕਿਹਾ ਸੀ ਕਦੇ ਜ਼ਿੰਦਗੀ 'ਚ ਵਿਰੋਧੀਆਂ ਨੂੰ ਵੀ ਨਹੀਂ ਪੰਡਿਆ ਸੀ ਜਿਹੜਾ ਉਹਨਾਂ ਨੂੰ ਗਾਲਾਂ ਕੱਢਦੇ ਸੀ ਉਹਨਾਂ ਨੂੰ ਵੀ ਪਿਆਰ ਦੇ ਨਾਲ ਸਤਿਕਾਰ ਦੇ ਨਾਲ ਅੱਜ ਕੀ ਹੋ ਜਾਂਦਾ ਧੋਖੇ ਨੇ ਕੀ ਹੋ ਜਾਂਦਾ ਇਨਸਾਨ ਨੂੰ ਵੀ ਨਹੀਂ ਬਖਸ਼ਦੇ ਚਲੋ ਇਹ ਉਹਨਾਂ ਦੀ ਸੋਚ ਉਹਨਾਂ ਦੀ ਰਾਜਨੀਤੀ ਅਸੀਂ ਤਾਂ ਮਾਨ ਕਰਦੇ ਆ ਕਿ ਇਹੋ ਜਿਹਾ ਇਨਸਾਨ ਸਾਡੇ ਪਰਿਵਾਰ ਵਿੱਚ ਜਿਨ੍ਹਾਂ ਤੋਂ ਸਾਨੂੰ ਇੰਨਾ ਕੁਝ ਸਿੱਖਣ ਨੂੰ ਮਿਲਿਆ ਜਿਹੜੇ ਸਾਡੇ ਬਾਦਲਪਿੰਡ ਦਾ ਨਾਂ ਵੱਜਦਾ ਹੈ ਉਹ ਵੀ ਉਹਨਾਂ ਦੀ ਵੱਡੀ ਦੇਹ ਨੇ ਜਿਨ੍ਹਾਂ ਨੇ ਹਰੇਕ ਗਰੀਬ ਦੀ ਬਾਹ ਫੜੀ ਕਿਸਾਨ ਦੀ ਬਾਹ ਫੜੀ ਕਿੰਨੀਆਂ ਸਹੂਲਤਾਂ ਦਿੱਤੀਆਂ ਤੇ ਆਪਣੇ ਹਲਕੇ ਲੰਬੀ ਦੇ ਨਾਲ ਤਾਂ ਇਹੋ ਜਿਹਾ ਉਹਨਾਂ ਦਾ ਪਿਆਰ ਸੀਗਾ ਕਿ ਪਾਵੇਂ ਬਤੌਰ ਮੁੱਖ ਮੰਤਰੀ ਵੱਡੇ ਅਹੁਦੇ ਅੱਜ ਤੁਸੀਂ ਉਹਨਾਂ ਨੂੰ ਬਿਠਾਇਆ ਉਹ ਵੀ ਦੇਨ ਤੁਹਾਡੀ ਨਹੀਂ ਦੇ ਸਕਦੇ ਲੇਕਿਨ ਉਹਨਾਂ ਵੱਡੀ ਕੁਰਸੀਆਂ 'ਚ ਬਹਿ ਕੇ ਵੀ ਉਹਨਾਂ ਦਾ ਮਨ ਉਹਨਾਂ ਦਾ ਦਿਲ ਹਮੇਸ਼ਾ ਤੁਹਾਡੇ ਨਾਲ ਹੀ ਜੁੜਿਆ ਹੋਇਆ ਸੀ ਅੱਜ ਸਾਡੇ ਵਰਗੇ ਜਿਹੜੇ ਉਹਦੇ ਲੈ ਕੇ ਫਿਰਦੇ ਆ ਇਹ ਸਭ ਤੁਹਾਡੇ ਪਿਆਰ ਦੀ ਤੇ ਤੁਹਾਡੇ ਬਾਦਲ ਸਾਹਿਬ ਦੇ ਪਿਆਰ ਦੀ ਦੇ ਨੇ ਇਹ ਦੇਨ ਕਦੇ ਦੇ ਨਹੀਂ ਸਕਦੇ ਜਿੱਥੇ ਬਾਦਲ ਸਾਹਿਬ ਨੇ ਮੈਨੂੰ ਇਤ ਤੀਂ ਦੀ ਤਰ੍ਹਾਂ ਰੱਖਿਆ ਉਥੇ ਇਸ ਹੱਲ ਕੇ ਦੀ ਮੇਰੀਆ ਪੈਦਾ ਮੇਰੇ ਵੀਰਾ ਨੇ ਵੀ ਅਮੇਸ਼ਾ ਮੈਨੂੰ ਇੱਕ ਪਰਿਵਾਰ ਦੀ ਤਰ੍ਹਾਂ ਤੁਸੀਂ ਅਸ਼ੀਰਵਾਦ ਦਿੱਤਾ ਅੱਜ ਬਾਦਲ ਸਾਹਿਬ ਆਪ ਮੇ ਸਾਡੇ ਵਿੱਚ ਨਹੀਂ ਨੇ ਲੇਕਿਨ ਤੁਹਾਡੇ ਸਾਰਿਆਂ ਦੇ ਵਿੱਚ ਮੈਂ ਉਹਨਾਂ ਨੂੰ ਦੇਖ ਦੀਆ ਤੇ ਜਿਵੇਂ ਵੱਡੇ ਦੇ ਜਨਮ ਤੋਂ ਬਾਅਦ ਜਿਵੇਂ ਬੱਚੇ ਸਾਹਮਣੇ ਨੇ ਵੱਡੇ ਵਲੇ ਗੁਣ ਵੱਡਿਆਂ ਦੇ ਗੁਣ ਤਾਂ ਹੋ ਨਹੀਂ ਸਕਦੇ ਲੇਕਿਨ ਵੱਡੇ ਦੇ ਜਨਮ ਤੋਂ ਬਾਅਦ ਅਮੇਸ਼ਾ ਪਰਿਵਾਰ ਕਹਿੰਦਾ ਚੰਗਾ ਪੁੱਤ ਹੁਣ ਪਿਓ ਦੀ ਤਰ੍ਹਾਂ ਸਾਡੇ ਨਾਲ ਨਿਭੀ ਆਪਾਂ ਵੀ ਕੋਸ਼ਿਸ਼ ਕਰਾਂਗੇ ਕਿ ਜਿਵੇਂ ਬਾਦਲ ਸਾਹਿਬ ਵੱਡੇ ਨਾਲ ਸੀਗੇ ਉਹਨਾਂ ਦੀ ਦੇਖਾਏ ਹੋਏ ਰਾਤਿ ਤੁਹਾਡੇ ਨਾਲ ਪਰਿਵਾਰ ਦੀ ਤਰਫੋਂ ਤੁਹਾਡੇ ਨਾਲ ਨਿਭੰਦੀ ਕੋਸ਼ਿਸ਼ ਕਰਾਂਗੇ। ਪ੍ਰਿਆਸ ਕਰਦੀ ਆ ਕਿ ਸੱਚੀ ਸੁੱਚੀ ਸ਼ਰਧਾਂਜਲੀ ਸਾਡੇ ਬਾਪੂ ਨੂੰ ਉਹ ਹੋਵੇ ਕਿ ਜਿਹੜਾ ਉਹਨਾਂ ਦੇ ਹੁੰਦੇ ਆਪਾਂ ਉਹਨਾਂ ਨੂੰ ਆਸ਼ੀਰਵਾਦ ਦਿੱੰਨ ਸੀ ਉਹਨਾਂ ਤੋਂ ਜਾਣ ਤੋਂ ਬਾਅਦ ਉਸ ਤੋਂ ਕਈ ਗੁਣਾ ਵੱਧ ਆਸ਼ੀਰਵਾਦ ਦੇ ਕੇ ਸਾਰੇ ਭੰਡੀਆਂ ਦਾ ਮੂੰਹ ਬੰਦ ਕਰੀਏ ਜਿਨ੍ਹਾਂ ਨੇ ਸਾਡੇ ਬਾਪੂ ਨੂੰ ਪੱਟ ਕੇ ਸਿਆਸੀ ਲਾਂ ਲੈਣ ਦੀ ਕੋਸ਼ਿਸ਼ ਕੀਤੀ ਕਿ ਲੰਮੀ ਹਲਕੇ ਦੇ ਲੋਕੀ ਆਪਨੇ ਬਾਪੂ ਦੇ ਨਾਲ ਜਦ ਸਿਗੇ ਜਦ ਉਸੇ ਸਰੀਰ ਦੇ ਇੱਕ ਤੌਰ ਤੇ ਇੱਥੇ ਸੇਗਾ ਤਾਂ ਵੀ ਖੜੇ ਸੀ ਤਾਂ ਭਾਵੇਂ ਹੁਣ ਸਾਡੇ ਵਿੱਚ ਨਹੀਂ ਨੇ ਅੱਜ ਵੀ ਉਹਨਾਂ ਦੀ ਸੋਚ ਤੇ ਗaan ਪੈਰਾ ਦੇ ਵਾਸਤੇ ਖੜੇ ਨੇ ਸੋ ਮੈਂ ਸਾਇਆ ਨੂੰ ਬੇਨਤੀ ਕਰਦੀਆਂ ਕਿ ਪਹਿਲੀ ਜੂਨ ਤਾਈ ਤੁਸੀਂ ਜਿਵੇਂ ਬਦਲ ਸਾਹਿਬ ਨੇ ਪਾਰਟੀ ਪ੍ਰਤੀ ਪੂਰੇ ਦਿਲ ਜੀ ਜਾਨ ਲਗਾ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਅੱਜ ਜਿੰਨੇ ਮੇਰੇ ਵਿਰੋਧੀ ਆਣ ਕੇ ਤੁਹਾਡੇ ਕੋਲ ਉਹ ਕੱਲੇ ਮੈਨੂੰ ਪੰਡਣ ਵਾਸਤੇ ਤੇ ਸਾਡੇ ਬਾਪੂ ਨੂੰ ਪੰਡਣ ਵਾਸਤੇ ਆਣ ਕੇ ਇਹ ਦਲ ਬਦਲੂ ਜਿਹੜੇ ਅੱਜ ਕਿਸੇ ਪਾਰਟੀ 'ਚ ਕੱਲ ਕਿਸੇ ਹੋਰ ਪਾਰਟੀ 'ਚ ਇਹਨਾਂ ਦਾ ਤਾਂ ਕੀ ਦੀਨ ਨਮਾਨ ਕੀ ਦਿੱਲੀ ਜਾ ਕੇ ਕਿੰਨੇ 'ਚ ਕੌਣ ਕਿੱਥੇ ਵਿਕ ਜਾਊਗਾ ਬਾਦ ਉਸ ਸਾਹਿਬ ਜਿਨ੍ਹਾਂ ਨੇ ਸਾਰੀ ਉਮਰ ਜਿੱਥੇ ਖੜੇ ਸੀ ਪਾਰਟੀ ਨਾਲ ਖੜੇ ਰਹੇ ਹਲਕੇ ਦੇ ਨਾਲ ਖੜੇ ਰਹੇ ਇਹ ਤਾਂ ਅੱਜ ਜਿਹੜੇ ਆਏ ਨੇ ਕੱਲ ਕਿਤੇ ਹੋਰ ਸੀ ਅੱਜ ਕਿਤੇ ਹੋਰ ਨੇ ਇਹਨਾਂ ਦਲ ਬਦਲੂਆ ਨੂੰ ਆਪਾਂ ਸਬਕ ਸਿਖਾਈਏ ਕਿ ਸਾਡੇ ਝੂਠੇ ਲਾਰੇ ਝੂਠੇ ਵਾਦੇ ਹੁਣ ਪੰਜਾਬ ਦੇ ਲੋਕੀ ਨਹੀਂ ਚੱਲਣਗੇ ਬਹੁਤ ਹੋ ਗਏ ਆਖ ਕੇ ਕਾਂਗਰਸੀ ਆ ਕੇ ਘਰ ਘਰ ਨੌਕਰੀ ਦਾ ਲਾਰਾ ਕਾ ਦੇ ਕਰਜ਼ਾ ਮਾਫੀ ਦਾ ਲਾਰਾ ਕਦੇ ਆ ਝਾੜੂ ਵਾਲੇ ਆ ਜਾਂਦੇ ਨੇ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦਾ ਲਾਰਾ ਬਹੁਤ ਨਾਰੇ ਹੋ ਗਏ ਸਾਰੇ ਲੋਕੀ ਸਮਝੀ ਬੈਠੇ ਸੀ ਜਿਵੇਂ ਬਾਲਤ ਸਾਹਿਬ ਜ਼ਵਾਦ ਦੇ ਪੱਕੇ ਪਾਕਿਸਤਾਨੇ ਵੀ ਇਹੇ ਨੇ ਲੇਕਿਨ ਸੱਤ ਸਾਲਾਂ ਚ ਸਾਰਾ ਕੁਝ ਦੇਖ ਲਿਆ ਤੇ ਇਹਨਾਂ ਸਾਰਿਆਂ ਨੂੰ ਧੋਖੇਬਾਜ਼ਾਂ ਨੂੰ ਹੁਣ ਸਬਕ ਸਿਖਾਈਏ ਕਿ ਝੂਠ ਮਾਰ ਕੇ ਪੰਜਾਬ ਚ ਰਾਜਨੀਤੀ ਲੋਕੀ ਨਹੀਂ ਬਰਦਾਸ਼ਤ ਕਰਨਗੇ ਲੇਕਿਨ ਸੱਚ ਤੇ ਰਾਜ ਚਲਣ ਵਾਲੀ ਉਸ ਤਕੜੀ ਦਾ ਸਾਥ ਦੇ ਵੰਗੇ ਜਿਨ੍ਹਾਂ ਨੇ ਕਦੇ ਝੂਠ ਨਹੀਂ ਮਾਰਿਆ ਕਦੇ ਲਾਰੇ ਨਹੀਂ ਲਾਏ ਇੱਕ ਜੋ ਕੁਝ ਬਰਤ ਸਾਹਿਬ ਨੇ ਦਿੱਤਾ ਜਿਨ੍ਹਾਂ ਨੇ ਖੋ ਲਿਆ ਅੱਜ ਉਹਨਾਂ ਦੀ ਵੋਟ ਖੋ ਕੇ ਉਹਨਾਂ ਨੂੰ ਅਸੀਂ ਹਿਸਾਬ ਆਪਣਾ ਮੰਗਾਗੇ ਸੋ ਮੈਂ ਅਸ ਕਰਦੀ ਹਾਂ ਤੁਸੀਂ ਪਹਿਲੇ ਵੀ ਇਸ ਧੀ ਦੇ ਹਮੇਸ਼ਾ ਤੁਸੀਂ ਮਾਨ ਰੱਖਿਆ ਹੈ ਅਸ਼ੀਰਵਾਦ ਦਿੱਤਾ ਹੈ ਇਸ ਤੋਂ ਬਾਅਦ ਆਜ ਲਈ ਪਹਿਲੀ ਤਰੀਕ ਨੂੰ ਇਸ ਤੋਂ ਵੀ ਬਾਅਦ ਅਸ਼ੀਰਵਾਦ ਨਾਲ ਤੁਸੀਂ ਕਾਮਯਾਬ ਕਰੋਗੇ ਬਹੁਤ ਬਹੁਤ ਤੁਹਾਡੇ ਸਾਰੇ ਆਤਮਾਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ